ਦੋਸਤੋ, ਅੱਜ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਮੀਟਿੰਗ ਹੋਈ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ। ਆਜ਼ਾਦ ਜੀ, ਇਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਵੀ ਗਿਆਨੀ ਹਰਪ੍ਰੀਤ ਦੀ ਤੇ ਡੇਰਾ ਮੁਖੀ ਦੋਨਾਂ ਦੀ ਮੀਟਿੰਗ ਨਹੀਂ ਹੋਈ। ਇਹਦੇ ਵਿੱਚ ਹੁਣ ਇੱਕ ਨਵੀਂ ਗੱਲ ਆ ਗਈ ਏ, ਇੱਕ ਨਵਾਂ ਮੋੜ ਕਹਿ ਸਕਦੇ ਹਾਂ, ਇੱਕ ਨਵੀਂ ਜਾਣਕਾਰੀ ਸੁਣ ਲਓ ਕਿ ਦੋਨਾਂ ਦੀ ਮੀਟਿੰਗ ਹੀ ਨਹੀਂ ਹੋਈ, ਇੱਕ ਤੀਜਾ ਵੀ ਉੱਥੇ ਸੀ। ਉਹ ਕੌਣ ਸੀ? ਉਹ ਤੀਜਾ ਸੀ ਅਕਾਲੀ ਦਲ ਦਾ ਸਾਬਕਾ ਮੰਤਰੀ ਜਿਹੜਾ ਸੁਰਜੀਤ ਸਿੰਘ ਰੱਖੜਾ, ਉਹ ਵੀ ਉੱਥੇ ਮੌਜੂਦ ਸੀਗਾ ਔਰ ਤਿੰਨਾਂ ਦੀ ਮੀਟਿੰਗ ਹੋਈ ਹੈ। ਸੁਰਜੀਤ ਸਿੰਘ ਰੱਖੜਾ, ਗਿਆਨੀ ਹਰਪ੍ਰੀਤ ਸਿੰਘ ਜੀ ਔਰ ਜਿਹੜੇ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਹੈ, ਤਿੰਨੇ ਮਿਲੇ ਨੇ। ਹੁਣ ਇਹਦੇ ਵਿੱਚ ਤਿੰਨ ਗੱਲਾਂ ਨੇ। ਪਹਿਲੀ ਗੱਲ ਤਾਂ ਜਿਹੜਾ ਸੁਰਜੀਤ ਸਿੰਘ ਰੱਖੜਾ, ਅਕਾਲੀ ਦਲ ਦਾ ਸਾਬਕਾ ਮੰਤਰੀ, ਉਹਨੂੰ ਜਦ ਹੁਣ ਪੱਤਰਕਾਰ ਪੁੱਛ ਰਹੇ ਨੇ ਵੀ ਉੱਥੇ ਤੁਸੀਂ ਕਿਉਂ ਮਿਲੇ ਹੋ, ਕੀ ਮੀਟਿੰਗ ਹੋਈ ਹੈ, ਕੀ ਫੈਸਲਾ ਲਿਆ, ਤਾਂ ਇੱਕ ਗੱਲ ਤਾਂ ਉਹ ਕਹਿ ਰਿਹਾ ਤੇ ਦੋ ਗੱਲਾਂ ਹੋਰ ਨੇ। ਤਿੰਨਾਂ ਗੱਲਾਂ ਤੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦਰਸ਼ਕਾਂ ਨੂੰ ਦੱਸ ਲਈਏ ਦੋਸਤੋ, ਇਹ ਮੀਟਿੰਗ ਹੋਈ ਹੈ ਬਠਿੰਡਾ ਦੇ ਵਿੱਚ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਉੱਥੇ ਇੱਕ ਰਿਹਾਇਸ਼ ਹੈ ਜਿੱਥੇ ਇਹ ਮੀਟਿੰਗ ਹੋਈ ਹੈ। ਔਰ ਜਿਹੜਾ ਸੁਰਜੀਤ ਸਿੰਘ ਰੱਖੜਾ, ਅਕਾਲੀ ਦਲ ਦਾ ਸਾਬਕਾ ਮੰਤਰੀ, ਉਹ ਇਹ ਕਹਿ ਰਿਹਾ, ਉਹ ਕਹਿੰਦਾ ਵੇਖੋ ਜੀ, ਇਹ ਸਾਰਾ ਕੁਝ ਅਚਾਨਕ ਹੋਇਆ, ਇਤਫਾਕ ਨਾਲ ਹੋਇਆ, ਤੈਅ ਨਹੀਂ ਸੀ ਕੀਤਾ ਹੋਇਆ। ਉਹ ਕਹਿੰਦਾ, ਵੇਖੋ ਜੀ, ਮੈਂ ਤਾਂ ਜਿਹੜਾ ਹਰਿਆਣਾ ਦਾ ਸਾਬਕਾ ਮੁੱਖ ਮੰਤਰੀ ਦੀ ਮੌਤ ਹੋਈ ਆ, ਸਾਰੇ ਜਾਣਦੇ ਆ ਓਮ ਪ੍ਰਕਾਸ਼ ਚੌਟਾਲਾ ਦੀ, ਕਹਿੰਦਾ ਮੈਂ ਤਾਂ ਉੱਥੇ ਅਫਸੋਸ ਕਰਨ ਜਾਣਾ ਸੀਗਾ, ਉਹਦੇ ਵਾਸਤੇ ਮੈਂ ਉੱਥੋਂ ਜਾ ਰਿਹਾ ਸੀ। ਔਰ ਕਹਿੰਦਾ ਜਿਹੜੇ ਡੇਰਾ ਮੁਖੀ ਹੈ, ਬਿਆਸ ਡੇਰਾ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੇ ਨਾਲ ਇੱਕ ਵਿਅਕਤੀ ਸੀਗਾ, ਉਹਦੇ ਨਾਲ ਕਹਿੰਦਾ ਮੇਰੀ ਗੱਲ ਹੋਈ ਤੇ ਅਚਾਨਕ ਪਤਾ ਲੱਗਿਆ ਵੀ ਉਹ ਇੱਥੇ ਆ ਰਹੇ ਨੇ ਤੇ ਮੈਂ ਵੀ ਚਲਾ ਗਿਆ। ਹੁਣ ਵੇਖੋ, ਤਿੰਨ ਗੱਲਾਂ ਨੇ। ਪਹਿਲੀ ਗੱਲ, ਜਿਵੇਂ ਸੁਰਜੀਤ ਸਿੰਘ ਰੱਖੜਾ ਕਹਿ ਰਿਹਾ ਵੀ ਵੇਖੋ ਇਹ ਬੜੀ ਨਾਰਮਲ ਜਿਹੀ ਐਵੇਂ ਇੱਕ ਮਿਲਣੀ ਸੀ, ਮੈਂ ਵੀ ਅਚਾਨਕ ਚਲਾ ਗਿਆ, ਉਹ ਵੀ ਅਚਾਨਕ ਆ ਗਏ। ਇੱਕ ਤਾਂ ਹੋ ਸਕਦਾ ਵੀ ਇਦਾਂ ਹੀ ਹੋਵੇ, ਪਰ ਦੂਜੀ ਗੱਲ ਇਹ ਆ ਕਿ ਅੰਦਰ ਖਾਤੇ ਜਦੋਂ ਇਦਾਂ ਗੁਪਤ ਮੀਟਿੰਗਾਂ ਹੁੰਦੀਆਂ ਨੇ ਜਾਂ ਕੋਈ ਕਿਸੇ ਦੀ ਰਿਹਾਇਸ਼ ਤੇ ਜਾ ਕੇ ਮਿਲਦਾ ਹੈ, ਤਾਂ ਉਹ ਗੱਲਾਂ ਇੰਨੀ ਛੇਤੀ ਬਾਹਰ ਨਹੀਂ ਆਉਂਦੀਆਂ ਹੁੰਦੀਆਂ। ਉਹਨਾਂ ਚੀਜ਼ਾਂ ਨੂੰ ਬਾਹਰ ਆਉਣ ਦੇ ਉੱਪਰ ਟਾਈਮ ਲੱਗਦਾ ਹੈ, ਵਕਤ ਲੱਗਦਾ ਹੈ। ਕਈ ਵਾਰੀ ਆ ਜਾਂਦੀਆਂ ਨੇ, ਕਈ ਵਾਰੀ ਆਉਂਦੀਆਂ ਹੀ ਨਹੀਂ, ਕਈ ਵਾਰੀ ਆਉਂਦੀਆਂ ਹੀ ਬਹੁਤ ਦੇਰ ਨਾਲ ਨੇ। ਤਾਂ ਤੀਜੀ ਗੱਲ ਹੈ, ਕਿ ਇਹਦੇ ਵਿੱਚ ਕੋਈ ਸਿਆਸਤ ਵੀ ਹੋ ਸਕਦੀ ਹੈ। ਤਿੰਨੇ ਗੱਲਾਂ ਦੀ ਸੰਭਾਵਨਾ ਰੱਖ ਕੇ ਚੱਲਣਾ ਚਾਹੀਦਾ, ਜੋ ਤਰਕ ਕਹਿੰਦਾ ਹੈ, ਜੋ ਬੁੱਧੀ ਕਹਿੰਦੀ ਹੈ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਉਹ ਜਥੇਦਾਰ ਦਮਦਮਾ ਸਾਹਿਬ ਜਿਹੜਾ ਤਖਤ ਹੈ ਉਹਦੇ ਜਥੇਦਾਰ ਹੁਣ ਤੱਕ ਰਹੇ ਨੇ। ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਜਦੋਂ ਇੱਕ ਬੰਦੇ ਨੇ ਵੱਡਾ ਦੋਸ਼ ਲਾਇਆ, ਜਦੋਂ ਉਹਨੇ ਕਿਹਾ ਕਿ ਗਿਆਨੀ ਹਰਪ੍ਰੀਤ ਮੇਰਾ ਸਾਂਢੂ ਹੈ ਤੇ ਇਹ ਮੇਰੀ ਘਰ ਵਾਲੀ ਨਾਲ, ਆਪਦੀ ਸਾਲੀ ਨਾਲ ਨਜਾਇਜ਼ ਸੰਬੰਧ ਰੱਖਦਾ ਸੀ, ਤੇ ਜਦੋਂ ਗਿਆਨੀ ਹਰਪ੍ਰੀਤ ਦੀ ਇਸ ਮਸਲੇ ਦੇ ਉੱਪਰ ਇਨਕੁਆਰੀ ਲੱਗੀ, ਮਤਲਬ ਪੜਤਾਲ, ਸ਼੍ਰੋਮਣੀ ਕਮੇਟੀ ਨੇ ਇੱਕ ਟੀਮ ਬਣਾਈ 3 ਮੈਂਬਰੀ, ਤਾਂ ਉਹਨਾਂ ਨੇ ਗਿਆਨੀ ਹਰਪ੍ਰੀਤ ਨੂੰ 15 ਦਿਨਾਂ ਲਈ ਜਿਹੜਾ ਜਥੇਦਾਰੀ ਦੇ ਅਹੁਦੇ ਤੋਂ ਪਾਸੇ ਹਟਾਤਾ। ਉਹਦੇ ਤੇ ਬਹੁਤ ਵੱਡੇ ਸਵਾਲ ਪਹਿਲਾਂ ਤਾਂ ਉੱਠੇ, ਕਿਉਂਕਿ 12-13 ਸਾਲ ਬਾਅਦ, ਕਈ ਸਾਲ ਬਾਅਦ ਉਹ ਜਿਹੜਾ ਬੰਦਾ ਗਿਆਨੀ ਹਰਪ੍ਰੀਤ ਦੇ ਉੱਪਰ ਦੋਸ਼ ਲਾ ਰਿਹਾ ਹੈ, ਉਹਦੇ ਬਾਰੇ ਇਹ ਗੱਲਾਂ ਆਈਆਂ ਕਿ ਉਹ ਆਪਣੇ ਆਪ ਨਹੀਂ ਲਾ ਰਿਹਾ। ਗਿਆਨੀ ਹਰਪ੍ਰੀਤ ਹੋਰਾਂ ਨੇ ਵੀ ਪ੍ਰਦੀਪ ਇਹ ਗੱਲ ਆਖੀ। ਬਾਕੀ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਪਿਛਲੇ ਦਿਨੀ ਜਿਹੜਾ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦੇ ਲੀਡਰਾਂ ਨੂੰ ਸਜ਼ਾਵਾਂ ਹੋਈਆਂ ਨੇ, ਜਿਹੜਾ ਪਹਿਲਾਂ ਵਿਰਸਾ ਸਿੰਘ ਵਲਟੋਹਾ ਨੂੰ ਤੇ ਫਿਰ ਸੁਖਬੀਰ ਬਾਦਲ ਹੋਰਾਂ ਨੂੰ ਅਕਾਲ ਤਖਤ ਤੋਂ ਜਿਹੜੀਆਂ ਸਜ਼ਾਵਾਂ ਲੱਗੀਆਂ ਨੇ, ਜਿਵੇਂ ਦੋਸ਼ੀ ਠਹਿਰਾਇਆ ਗਿਆ, ਉਹਦੇ ਵਿੱਚ ਗਿਆਨੀ ਹਰਪ੍ਰੀਤ ਦਾ ਇੱਕ ਵੱਡਾ ਰੋਲ ਸੀ। ਔਰ ਇਹ ਗੱਲ ਬਹੁਤ ਵੱਡੇ ਪੱਧਰ ਤੇ ਚਰਚਾ 'ਚ ਹੈ ਕਿ ਉਹਦੇ ਵਿੱਚੋਂ ਹੀ ਗਿਆਨੀ ਹਰਪ੍ਰੀਤ ਦੇ ਉੱਪਰ ਇਹ ਦੋਸ਼ ਲਵਾਏ ਹੋ ਸਕਦੇ ਨੇ, ਜਿਹੜੇ ਕਿ ਕੁੜੱਤਣ ਦੇ ਵਿੱਚੋਂ ਹੋ ਸਕਦੇ ਨੇ। ਦੇਖੋ, ਜਿਹੜੀ ਇਹਨਾਂ ਨੇ 3 ਮੈਂਬਰੀ ਕਮੇਟੀ ਬਣਾਈ ਆ ਗਿਆਨੀ ਹਰਪ੍ਰੀਤ ਦੀ ਪੜਤਾਲ ਕਰਨ ਵਾਲੀ, ਉਹਦੇ 'ਚ ਜਿਹੜੇ 3 ਬੰਦੇ ਨੇ, ਤਿੰਨੇ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ। ਔਰ ਇਹ ਵੀ ਕਿਹਾ ਜਾਂਦਾ ਵੀ ਇੱਕ ਬੰਦਾ ਉਹਨਾਂ 'ਚੋਂ ਹੈ ਜਿਹਨੂੰ ਅਕਾਲ ਤਖਤ ਸਾਹਿਬ ਨੇ ਪਿਛਲੇ ਦਿਨੀ ਸਜ਼ਾ ਲਾਈ ਹੈ, ਜਿਹਨੇ ਪੈਸੇ ਭਰੇ ਨੇ, ਜਿਹੜਾ ਡੇਰਾ ਮੁਖੀ ਨੂੰ ਮਾਫੀ ਦੇਣ ਵੇਲੇ ਜਿਹੜੇ ਇਸ਼ਤਿਹਾਰ ਦਿੱਤੇ ਸੀ, ਉਹ ਪੈਸੇ ਜਿਹੜੇ ਬੰਦੇ ਭਰੇ ਨੇ ਉਹ ਵੀ ਇੱਕ ਉਹਨਾਂ 'ਚ ਹੈਗਾ। ਔਰ ਤੁਸੀਂ ਦੇਖੋ, ਉਸ ਤੋਂ ਬਾਅਦ ਅੱਜ ਜਿਹੜੀ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਮੀਟਿੰਗ ਕੀਤੀ ਆ ਗਿਆਨੀ ਹਰਪ੍ਰੀਤ ਹੋਰਾਂ ਦੇ ਨਾਲ, ਇਹ ਤਿੰਨ ਗੱਲਾਂ ਨੇ ਜਿਹੜੀਆਂ ਮੈਂ ਪਹਿਲਾਂ ਕਹਿਤੀਆਂ ਵੀ ਐ ਵੀ ਹੋ ਸਕਦਾ ਵੀ ਇਤਫਾਕਨ ਹੋ ਗਈ ਹੋਵੇ ਜਿਵੇਂ ਰਖੜਾ ਕਹਿ ਰਿਹਾ, ਪਰ ਇਹਦੀ ਸੰਭਾਵਨਾ ਘੱਟ ਹੈ। ਲਾਜ਼ਮੀ ਹੈ ਜਿਹੜੀ ਘੰਟੇ ਦੇ ਕਰੀਬ ਗੱਲਬਾਤ ਹੋਈ ਹੈ ਉਹਨਾਂ ਦੇ ਅੰਦਰ, ਤਾਂ ਇਹਦੇ ਵਿੱਚ ਲਾਜ਼ਮੀ ਕੋਈ ਨਾ ਕੋਈ ਏਜੰਡਾ ਹੋ ਸਕਦਾ ਹੈ, ਲਾਜ਼ਮੀ ਕੋਈ ਨਾ ਕੋਈ ਉਹਨਾਂ ਦਾ ਫੈਸਲਾ ਹੋ ਸਕਦਾ ਹੈ। ਜਿਵੇਂ ਅਕਾਲੀ ਦਲ ਦਾ ਜਿਹੜਾ ਸਾਬਕਾ ਮੰਤਰੀ ਉੱਥੇ ਮੌਜੂਦ ਸੀ, ਉਹ ਵੀ ਹੋ ਸਕਦਾ ਕਿ ਕੋਈ ਵਿਸ਼ੇਸ਼ ਕਾਰਨ ਹੋਵੇ, ਹੁਣ ਇਹਦੇ ਬਾਰੇ ਮੈਂ ਦਾਅਵੇ ਨਾਲ ਤਾਂ ਕੁਝ ਨਹੀਂ ਕਹਿ ਸਕਦਾ, ਪਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਹਮਣੇ ਆ ਸਕਦਾ। ਵੇਖੋ, ਡੇਰਿਆਂ ਬਾਰੇ ਪਹਿਲਾਂ ਇਹ ਗੱਲਾਂ ਸਾਹਮਣੇ ਆਈਆਂ ਕਿ ਅੱਜ ਜਿਸ ਦਿਨ ਸੁਖਬੀਰ ਬਾਦਲ ਹੋਰਾਂ ਨੂੰ ਅਕਾਲ ਤਖਤ ਦੇ ਉੱਪਰ ਕਬੂਲਨਾਮੇ ਕਰਾਏ ਗਏ ਹੈ, ਉਸ ਦਿਨ ਕਿੰਨਾ ਵੱਡਾ ਸੱਚ ਸੁਖਬੀਰ ਬਾਦਲ ਹੋਰਾਂ ਨੇ ਕਬੂਲਿਆ। ਇੰਨਾ ਵੱਡਾ ਤੇ ਭਿਆਨਕ ਸੱਚ ਆ ਉਹ ਜਿਹੜਾ ਉਹਨਾਂ ਨੇ ਕਬੂਲਿਆ। ਕੀ ਕਬੂਲਿਆ? ਇੱਥੋਂ ਤੱਕ ਕਬੂਲਿਆ ਵੀ ਡੇਰਾ ਸਰਸਾ ਦਾ ਮੁਖੀ ਸੀ ਜਿਹੜਾ, ਉਹਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਸੀ, ਉਹਦੇ ਉੱਪਰ ਜਿਹੜੇ ਕੇਸ ਕੂਸ ਪਵਾਏ ਹੋਏ ਸੀ, ਉਹਨਾਂ ਦੇ ਉੱਪਰ ਮਾਫੀ ਦਿਵਾਉਣ ਦੇ ਲਈ ਸੁਖਬੀਰ ਬਾਦਲ ਹੋਰਾਂ ਨੇ ਉਸ ਵਕਤ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣੇ ਘਰ ਸੱਦਿਆ। ਉੱਥੇ ਫਿਰ ਉਹਨੂੰ ਇੱਕ ਤਰ੍ਹਾਂ ਨਾਲ ਆਰਡਰ ਕੀਤਾ, ਉਹਨੂੰ ਕਿਹਾ ਵੀ ਵੋਟਾਂ ਦੀ ਖਾਤਰ ਮਾਫੀ ਦੇਣੀ ਆ ਤੇ ਦਿਓ ਮਾਫੀ ਉਹਨੂੰ। ਸੁਖਬੀਰ ਬਾਦਲ ਹੋਰਾਂ ਨੇ ਇਹ ਗੁਨਾਹ ਕਬੂਲਿਆ ਵੀ ਹਾਂ, ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਕਹਿ ਕੇ ਮਾਫੀ ਦਵਾਈ ਆ। ਜੇਕਰ ਭਾਈ ਡੇਰਿਆਂ ਦੇ ਨਾਲ ਇੱਥੋਂ ਤੱਕ ਸਾਂਝਾਂ ਉਜਾਗਰ ਹੋ ਚੁੱਕੀਆਂ ਨੇ, ਡੇਰਿਆਂ ਦੀਆਂ ਵੋਟਾਂ ਲੈਣ ਦੇ ਲਈ ਇਹ ਸਾਰੀਆਂ ਪਾਰਟੀਆਂ ਹਰ ਤਰ੍ਹਾਂ ਦਾ ਹੱਥਕੰਡਾ ਵਰਤਦੀਆਂ ਨੇ। ਤੁਸੀਂ ਦੇਖੋ, ਜਦੋਂ ਵੋਟਾਂ ਨੇੜੇ ਆ ਜਾਂਦੀਆਂ ਨੇ ਤਾਂ ਸਾਰੀਆਂ ਪਾਰਟੀਆਂ ਵੱਖ-ਵੱਖ ਧਾਰਮਿਕ ਸਥਾਨਾਂ ਦੇ ਉੱਪਰ ਜਾਣਾ ਸ਼ੁਰੂ ਕਰ ਦਿੰਦੀਆਂ ਨੇ ਔਰ ਧਾਰਮਿਕ ਸਥਾਨਾਂ ਤੇ ਮੱਥੇ ਟੇਕਣ ਦੀ ਗਿਣਤੀ ਵੀ ਵੱਧ ਜਾਂਦੀ ਹੈ। ਰੋਜ਼ ਖਬਰਾਂ ਆਉਂਦੀਆਂ ਨੇ, ਅੱਜ ਫਲਾਣਾ ਆਗੂ ਫਲਾਣੇ ਗੁਰਦੁਆਰਾ ਸਾਹਿਬ, ਫਲਾਣੇ ਮੰਦਿਰ 'ਚ, ਫਲਾਣੀ ਮਸਜਿਦ 'ਚ, ਫਲਾਣੇ ਡੇਰੇ 'ਚ ਗਿਆ। ਹੁਣ ਕੀ ਉਹ ਸ਼ਰਧਾ ਹੁੰਦੀ ਆ? ਇਹ ਸਵਾਲ ਆ। ਕੀ ਉਹ ਸ਼ਰਧਾ ਹੁੰਦੀ ਆ ਜਾਂ ਵੋਟਾਂ ਲੈਣ ਖਾਤਰ ਜਾਂਦੇ ਨੇ? ਦੇਖੋ, ਬਹੁਤ ਸਾਰੇ ਡੇਰਿਆਂ ਦੇ ਜਿਹੜੇ ਸਿਆਸੀ ਲਿੰਕ ਨੇ ਉਹ ਪਹਿਲਾਂ ਸਾਹਮਣੇ ਆਏ ਨੇ। ਡੇਰਾ ਬਿਆਸ ਦੇ ਨਾਲ ਵੀ ਬਹੁਤ ਸਾਰੇ ਨੇਤਾ ਨੇ ਜਿਹੜੇ ਉਹ ਵੋਟਾਂ ਦੇ ਨੇੜੇ ਆ ਕੇ ਮੀਟਿੰਗ ਕਰਦੇ ਹੁੰਦੇ ਨੇ। ਠੀਕ ਆ, ਹੁਣ ਪੰਜਾਬ ਤੇ ਹਰਿਆਣੇ 'ਚ ਇਲੈਕਸ਼ਨ ਨਹੀਂ ਗਏ, ਦਿੱਲੀ 'ਚ ਇਲੈਕਸ਼ਨ ਨੇ, ਦਿੱਲੀ 'ਚ। ਹੁਣ ਇਹਦੇ ਬਾਰੇ ਮੈਂ ਦਾਅਵੇ ਨਾਲ ਕੁਝ ਨਹੀਂ ਕਹਿ ਸਕਦਾ, ਮੈਂ ਤਾਂ ਇੰਨਾ ਹੀ ਕਹਿ ਸਕਦਾ ਵੀ ਦੇਖੋ, ਸਾਰੇ ਐਂਗਲਾਂ ਤੋਂ ਲੋਕਾਂ ਨੂੰ ਨਾ ਸ਼ਰਧਾ ਜਾਂ ਜਿਹਨੂੰ ਆਪਾਂ ਕਹਿੰਦੇ ਆ ਕਿ ਅੱਖਾਂ ਮੀਟ ਕੇ ਚੱਲਣ ਦੀ ਬਜਾਏ ਤਰਕ ਦੇ ਨਾਲ ਅੱਖਾਂ ਖੋਲ ਕੇ ਸੋਚਣਾ ਚਾਹੀਦਾ। ਵੇਖੋ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਸਾਨੂੰ ਵਿਵੇਕ ਬੁੱਧੀ ਸਿਖਾਈ ਹੈ। ਬਾਬਾ ਨਾਨਕ ਜੀ ਜਿੱਥੇ ਵੀ ਗਏ, ਉਹਨਾਂ ਨੇ ਉੱਥੇ ਦਲੀਲਾਂ ਨਾਲ, ਤਰਕਾਂ ਨਾਲ ਲੋਕਾਂ ਨੂੰ ਸਿੱਧੇ ਰਾਹ ਪਾਇਆ। ਉਹਨਾਂ ਨੇ ਝੂਠੇ ਕੀਤਾ ਉਹਨਾਂ ਨੂੰ ਜਿਹੜੇ ਮਤਲਬ ਗਲਤ ਚੱਲਦੇ ਸੀ। ਤਾਂ ਇਹਦੇ ਬਾਰੇ ਵੀ ਸੋਚਣਾ ਤਾਂ ਲੋਕਾਂ ਨੂੰ ਚਾਹੀਦਾ ਹੈ ਵੀ ਇਹ ਮੀਟਿੰਗਾਂ ਕਿਉਂ ਨੇ। ਵੇਖੋ, ਗਿਆਨੀ ਹਰਪ੍ਰੀਤ ਸਿੰਘ ਇੱਕ ਬਹੁਤ ਸਤਿਕਾਰਯੋਗ ਸ਼ਖਸੀਅਤ ਨੇ। ਦੂਜੇ ਪਾਸੇ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ ਬਿਆਸ ਨੇ, ਉਹਨਾਂ ਨਾਲ ਵੀ ਲੱਖਾਂ ਲੋਕ ਜੁੜੇ ਨੇ। ਪਰ ਇਹ ਮੀਟਿੰਗ ਕਿਉਂ ਹੋਈ ਹੈ, ਕਾਹਤੋਂ ਹੋਈ ਹੈ, ਕੀ ਇਹਦੇ ਮਾਇਨੇ ਨੇ, ਇਹ ਆਉਣ ਵਾਲੇ ਦਿਨਾਂ 'ਚ ਇਹਦੇ ਬਾਰੇ ਲੋਕਾਂ ਨੂੰ ਸੋਚਣਾ ਜ਼ਰੂਰ ਚਾਹੀਦਾ। ਹਾਲ ਦੀ ਘੜੀ ਤਾਂ ਇੰਨਾ ਹੀ ਕਹਿ ਸਕਦੇ ਹਾਂ।